ਕੋਈ ਹੈ ਨਹੀਂ ਗਾ, ਨਗਰ ਕੀਰਤਨ ਆ ਜੀ ਅੱਜ ਸਾਡੇ ਪਿੰਡ, ਤੇ ਘਰੇ ਕੋਈ ਹੈ ਨਹੀਂ ਗਾ ਜੀ, ਤੇ ਬੰਦੇ ਆ ਗਏ ਜੀ ਟੋਕਰੇ ਬਣਾਉਣ ਵਾਲੇ। ਤੇ ਬਾਪੂ ਚੱਕੀ ਜਾਂਦਾ, ਖਰ ਚਲਾਈ ਜਾਂਦਾ ਸਾਊਥ ਫਿਲਮ ਵਾਲਿਆਂ ਵਾਂਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jaswinder Sidhu ਦੇ vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ vlog ਆਪਣਾ ਬੜਾ ਇੰਟਰਸਟਿੰਗ, ਬਹੁਤ ਤੇ ਪੁਰਾਣੀਆਂ ਯਾਦਾਂ, ਜਿਵੇਂ ਕਹਿ ਦਈਏ ਵੀ ਪੁਰਾਣੀਆਂ ਚੀਜ਼ਾਂ ਵੱਲ ਜਾਣ ਵਾਲਾ ਜੀ। ਸਾਰੇ ਭੈਣ ਭਰਾ ਜੁੜੇ ਰਹੋ। ਤੇ ਪੰਗਾ ਇੱਕ ਨਵਾਂ ਖੜ੍ਹਾ ਹੋ ਗਿਆ ਜੀ। ਘਰੇ ਕੋਈ ਹੈ ਨਹੀਂ ਗਾ, ਨਗਰ ਕੀਰਤਨ ਆ ਜੀ ਅੱਜ ਸਾਡੇ ਪਿੰਡ, ਤੇ ਘਰੇ ਕੋਈ ਹੈ ਨਹੀਂ ਗਾ ਜੀ, ਤੇ ਬੰਦੇ ਆ ਗਏ ਜੀ ਟੋਕਰੇ ਬਣਾਉਣ ਵਾਲੇ। ਤੇ ਮੈਂ ਹੁਣ ਨਿਕਲਣਾ ਬਾਹਰ ਜੀ, ਆਪਣੀ ਬੱਗੀ ਖੜ੍ਹੀ ਆ ਆਹ, ਇੱਧਰ ਮੰਜਾ ਡਾਹਿਆ ਹੋਇਆ, ਉਹ ਹਾਕਾਂ ਕਿਹਨੂੰ ਮਾਰਾਂ, ਉਹ ਉੱਧਰ ਚਲੇ ਗਏ ਜੀ ਟੋਕਰੇ ਬਣਾਉਣ ਵਾਲੇ। ਆਹ ਪਿਆ ਸਾਡਾ ਬੂਟ ਜੱਟ ਦਾ, ਇੱਕ ਪੈਰ 'ਚ ਪਾ ਲੈਂਦੇ ਆ ਜੀ, ਦੂਜਾ ਜੱਟ ਕੋਲੇ ਪੈਰ ਹੀ ਹੈ ਨਹੀਂ। ਇੱਕ ਪੈਰ ਹੈਗਾ ਜੀ, ਦੂਜਾ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਮਾਲਕ ਦੀ ਮਿਹਰ ਆ, ਜਿਵੇਂ ਵੀ ਮਾਲਕ ਨੇ ਭਾਈ ਮਨਜ਼ੂਰ ਆ ਉਵੇਂ ਹੋ ਜਾਂਦਾ ਜੀ। ਡੈਡੀ, ਉਰੇ ਆਇਓ। ਲਓ ਜੀ, ਬੂਟ ਆਪਾਂ ਪਾ ਲਿਆ ਜੀ। ਰੱਬ ਦੀ ਮਿਹਰ ਨਾਲ ਜਾਨੂੰ ਡੈਡੀ ਉੱਠ ਖੜ੍ਹਿਆ, ਡੈਡੀ ਆ ਗਿਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਬੱਗੀ ਉੱਧਰ ਖੜ੍ਹੀ ਸੀ ਆਪਣੀ, ਬੱਗੀ ਹੁਣ ਆ ਗਈ ਹੈ। ਹੁਣ ਆਪਾਂ ਜਾਂਦੇ ਹਾਂ ਬਾਹਰ, ਦਿਖਾਉਂਦੇ ਹਾਂ ਤੁਹਾਨੂੰ ਅੱਜ ਆਪਾਂ ਕਿਵੇਂ ਟੋਕਰਾ ਹੁੰਦਾ ਤਿਆਰ। ਲਓ ਜੀ, ਵੀਲ ਚੇਅਰ ਤੇ ਬਹਿ ਗਏ ਜੀ। ਚਲੋ ਜੀ, ਤੋਰੋ ਬਾਪੂ ਜੀ। ਆਹ ਬ੍ਰੇਕ ਖੋਲੋ, ਹੁਣ ਚੱਲੂ। ਲਾਈਟ ਤੇ ਬੰਦ ਕਰ ਦੋ ਚਾਹੇ।
ਕੀ ਬਾਹਰ ਗੇਟ?
ਲਾਈਟ। ਠੰਡ ਭਾਈ ਬਹੁਤ ਆ ਬਾਹਰ, ਹਨਾ? ਬਾਹਰ ਠੰਡ ਬਾਹਲੀ ਆ। ਇਹ ਆ ਬੇਬੀ।
ਸਿੱਧਾ ਹੀ ਚੜ੍ਹ ਦੇ ਕਿ ਬੈਕ?
ਆ ਨਾ, ਸਿੱਧੇ ਹੀ ਚੜ੍ਹ ਜਾਣਾ। ਲਾਣੇਦਾਰ ਆ ਗਿਆ। ਚੱਲ ਸਿੱਧੇ ਆਰਾਮ ਨਾਲ ਹੀ ਚੜ੍ਹ ਜਾਣਾ ਇੱਥੇ, ਉਰੇ ਉਰੇ ਅੜਕ ਨਾ ਜਾਵੇ ਡੈਡੀ। ਯਾਰ, ਆਹੋ ਚੱਲ। ਯਾਰ, ਕੀ ਕਰੀਏ? ਐਡਾ ਕਿਤੇ ਆਹ ਹੈਗਾ ਪਹਾੜ ਉਹ। ਲੈ। ਫੇਰ ਐਡਾ ਕਿਤੇ ਉਦੋਂ ਤਾਂ ਰਾਹ ਰਹਿਲੀ ਚੀਜ਼ ਆ। ਉੱਥੋਂ ਦੀ ਐ ਬੈਕ ਲਾ ਦੀਂ।
ਹਾਂਜੀ, ਬਾ ਫਰਿੱਜ 'ਚ ਉਹ ਗਏ ਕਿੱਟੀ ਕੈਟੋ ਟਿਓ ਟਿਓ ਟਿਓ। ਕਿੱਟੀ ਵੀ ਹੈਗੀ ਸਾਡੇ ਭਾਈ। ਮੈਂ ਉਹ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਮੂਹਰ ਨਾਲੋਂ ਇਹ ਬੈਕ ਵਧੀਆ ਤੁਰਦੀ ਆ।
ਮੈਂ ਵਧੀਆ ਬੈਠ ਬੈਠ ਦਾ।
ਹਾਂ, ਲਓ ਜੀ, ਬੰਦੇ ਲੱਗੇ ਹੋਏ ਆ ਜਿਵੇਂ ਕਹਿੰਦੇ ਆ ਬਣਾਉਣ, ਟੋਕਰੇ ਤਿਆਰ ਕਰਨ ਲੱਗਿਆ ਬਾਪੂ ਨੇ ਛਟੀਆਂ।
ਹੁਣ ਮੈਂ ਮੜਾ ਪਿਸ਼ਾਬ ਕਰ ਆਵਾਂ।
ਤੇ ਵਾਹ ਯਾਰ, ਇੱਥੇ ਹਵਾ ਸਿੱਧੀ ਆਉਂਦੀ ਹੈ ਮੈਨੂੰ, ਠੰਡ ਹੈਗੀ ਆ। ਦੇਖ ਲਓ, ਤੁਹਾਨੂੰ ਇਹ ਹਿਸਾਬ ਹੀ ਹੁੰਦਾ ਹਨਾ ਕੰਮ, ਉਹੀ ਬੰਦਾ ਸਿੱਖ ਗਿਆ ਬਸ ਸਰ,
ਹਾਂ ਜੀ, ਹਾਂ।
ਸਿੱਖਣੀ ਪੈਂਦੀ ਆ ਹਰੇਕ ਚੀਜ਼।
ਨਾ ਸਹੀ ਹੈ ਨਾ, ਸਿੱਖੇ ਬਗੈਰ ਤਾਂ ਕੋਈ ਵੀ ਕੰਮ ਨਹੀਂ ਲੋਟ ਆਉਂਦਾ।
ਹਾਂਜੀ ਹਾਂਜੀ। ਉਹ ਬਾਪੂ ਉਧਰ ਸਾਫ਼ ਕਰਦਾ ਸਿੱਟੀਆਂ ਨੂੰ, ਇੱਧਰ ਆ ਇਹ ਵੀ ਸਾਫ਼ ਹੀ ਕਰਦੇ ਆ। ਤੇ ਜਿਹੜੀ ਕੋਈ ਮੋਟੀ ਹੁੰਦੀ ਆ ਸਿੱਟੀ, ਉਹ ਵੱਢੀ ਜਾਂਦੀ ਆ ਹਨਾ ਜੀ।
ਹਾਂ ਹਾਂ
ਜਾਣੀ ਦੀ ਪਤਲੀ ਪਤਲੀਆਂ, ਜਿੰਨੀਆਂ ਪਤਲੀਆਂ ਨੇ ਉਹੀ ਵਧੀਆ ਰਹਿੰਦੀਆਂ ਨੇ, ਉਹਦੀ ਵਧੀਆ ਬਣਦੀ ਆ।
ਹਾਂ।
ਨਹੀਂ ਠੀਕ ਹੈ ਜੀ। ਹੁਣ ਇਹ ਚੀਜ਼ ਬਹੁਤ ਘਟ ਗਈ ਹਨਾ ਜੀ।
ਹਾਂ, ਘੱਟ ਗਈ, ਬਣਾਵੇ ਘੱਟ ਗਏ।
ਅੱਗੇ ਦਾ ਟੋਕਰੇ ਛੋਟਾ ਹੁੰਦਾ ਮੈਂ ਤਾਂ ਬਾਹਲਾ ਮੋਟਰਾਂ ਮਾਟਰਾਂ ਤੇ ਤੂਤ ਵੱਢਣੇ, ਤੂਤ ਮੋਟਰ ਤੇ ਹੀ ਬਣਵਾਉਣੇ ਟੋਕਰੇ ਬੜੇ ਬੜੇ, ਬੜਾ ਕੁਛ। ਮੈਂ ਛੋਟਾ ਹੁੰਦਾ ਹੀ ਮੈਂ ਰਿਹਾ ਡੰਗਰਾਂ ਪਸ਼ੂਆਂ 'ਚ, ਖੇਤੀਬਾੜੀ 'ਚ ਛੋਟਾ ਹੁੰਦਾ ਹੀ ਵੜ ਗਿਆ ਸੀ ਮੈਂ।
ਠੀਕ ਹੈ, ਠੀਕ।
ਤੇ ਪੜ੍ਹੇ ਪੁੜੇ ਹੈ ਨਹੀਂ ਗੇ, ਬਾ ਖੇਤੀਬਾੜੀ ਜਿਵੇਂ ਕਹਿ ਦਈਏ, ਪਰ ਨਿਆਣੇ ਉਹ ਚੀਜ਼ਾਂ ਪੜ੍ਹ ਲੈਂਦੇ, ਵਧੀਆ ਰਹਿੰਦੇ।
ਹਾਂ ਹਾਂ ਹਾਂ, ਠੀਕ।
ਤੇ ਬੜੇ ਟੋਕਰੇ ਲੈਣ ਦੀ ਪਹਿਲਾਂ ਤਾਂ ਬਾਹਲਾ ਟੋਕਰਾ ਬਣਵਾਉਂਦੇ ਹੁੰਦੇ ਸੀ ਲੋਕ।
ਹਾਂ, ਪਹਿਲਾਂ ਬਾਹਲੇ ਬਣਾਉਂਦੇ ਸੀ ਲੋਕ।
ਹੁਣ ਉਹ ਉਹਨਾਂ ਸੀਜ਼ਨ ਹੁਣ ਨਹੀਂ ਲੱਗਦਾ ਹਨਾ, ਘਟ ਗਿਆ।
ਹਾਂ, ਹੁਣ ਘੱਟ ਗਿਆ। ਹੂੰ।
ਅੱਗੇ ਤਾਂ ਐਂ ਹੁੰਦਾ ਸੀਗਾ ਵੀ ਬਸ ਸਿਆਲ ਆ ਗਿਆ ਵੀ ਹੁਣ ਤੂਤ ਸਾਂਭਣਗੇ, ਵੀ ਭਾਈ ਸੀਜ਼ਨ ਸ਼ੁਰੂ ਹੋ ਜਾਣਾ, ਰੈਡੀ ਹੋ ਜਾਓ, ਪੱਟਾਂ ਨੂੰ ਤੇਲ ਲਾ ਲਓ।
ਹਾਂ ਬਸ। ਹਾਂ ਹਾਂ ਜੀ, ਹਾਂ ਜੀ,
ਹਾਂ, ਹੁਣ ਉਹ ਗੱਲਾਂ ਨਹੀਂ ਹੈਗੀਆਂ, ਹੁਣ ਥੋੜ੍ਹਾ ਮੱਠਾ ਚੱਲਦਾ ਕੰਮ।
ਹਾਂ
ਹੁਣ ਤਾਂ ਜਿਹੜਾ ਕੋਈ ਬਾਹਲਾ ਜਿਵੇਂ ਕਹਿੰਦੇ ਆ ਵੀ ਬਾਹਲਾ ਪੁਰਾਣੇ ਪੁਰਾਣੇ ਸਮੇਂ ਦੇ 'ਚ ਫਿਰਦਾ ਨਾ ਬੰਦਾ, ਉਹੀ ਬਣਾਉਂਦੇ ਨੇ।
ਹਾਂ ਹਾਂ।
ਨਹੀਂ ਅਗਲਾ ਕਹਿੰਦਾ ਮੁੱਲ ਲੈ ਲਾਂਗੇ ਯਾਰ, ਟੋਕਰਾ ਹੀ ਆ। ਆਹ ਚੀਜ਼ਾਂ 'ਤੇ ਆ ਗਏ ਬੰਦੇ ਹੁਣ। ਪਰ ਜਿਹੜੀ ਚੀਜ਼ ਘਰੇ ਆਪਦੇ ਚੀਜ਼ ਦੀ ਬਣ ਜਾਣੀ ਆ, ਉਹਦਾ ਫਰਕ ਤਾਂ ਹੁੰਦਾ ਹੀ ਹੈ ਜੀ ਹਨਾ।
ਫਰਕ ਹੁੰਦਾ। ਹਾਂ
ਇੱਕ ਜਵਾਕ ਆਪਦਾ, ਇੱਕ ਕਿਸੇ ਦਾ, ਫਰਕ ਹੁੰਦਾ ਹੀ ਨਹੀਂ, ਫਰਕ ਤਾਂ ਬਹੁਤ ਹੁੰਦਾ।
ਹਾਂ ਹਾਂ ਜੀ, ਫਰਕ ਤਾਂ ਹੁੰਦਾ।
ਹੁਣ ਇਹ ਆਪਾਂ ਤਾਜ਼ਾ ਸੰਗ ਆ, ਤਾਜ਼ੀਆਂ ਸਾਰੀਆਂ ਸਿੱਟੀਆਂ ਨੇ, ਫਰਕ ਬਹੁਤ ਪੈ ਜਾਂਦਾ
ਹੁਣ ਤੂੰ ਸੱਚ ਨਹੀਂ ਜਾਣਨਾ, ਤੂੰ ਸੱਚ ਕਰਕੇ ਨਹੀਂ ਜਾਣਨਾ, ਅਸੀਂ ਸੌਣ ਵੇਲੇ ਦੇ ਕੰਮ ਕਰਦੇ ਹਾਂ।
ਹੈਂ। ਅੱਛਾ,
ਉਹ ਫੱਗਣ ਆ ਜਾਣਾ।
ਠੀਕ ਆ ਜੀ।
ਫੱਗਣ ਦਾ, ਫੱਗਣ ਤੱਕ, 8-10 ਫੱਗਣ ਤੱਕ ਕੰਮ ਚੱਲੂ ਜੀ ਸਾਡਾ।
ਤੁਸੀਂ ਜਾਣੀ ਦੀ ਸਾਉਣ ਦੇ ਲੱਗੇ ਹੋਏ ਹੋ।
ਹਾਂਜੀ, ਟੋਕਰੇ ਬਣਾਉਣ। ਪੂਰੇ ਨਹੀਂ ਹੁੰਦੇ ਹੱਥ।
ਹਿਸਾਬ ਕਿਤਾਬ ਉਹ ਫਿਰ ਬੰਦੇ, ਨਹੀਂ ਨਹੀਂ, ਟੋਕਰੇ ਬਣ ਰਹੇ ਆ, ਬੰਦੇ ਬਣਾਉਣ ਵਾਲੇ ਨਹੀਂ ਰਹੇ। ਇਹ ਗੱਲ ਕਰ ਰਿਹਾ ਮੈਂ। ਟੋਕਰੇ ਤਾਂ ਬਣਦੇ ਆ, ਤੂਤਾਂ ਦੇ ਹੁਣ ਟੋਕਰੇ ਈ ਬਣਨੇ ਆ ਸਾਂਗ ਕੇ, ਜਾਲ ਦਾ ਤਾਂ ਕੋਈ ਕੋਈ ਆ।
ਜਿਹੜੇ ਆ ਆਪਣੇ ਸ਼ਹਿਰਾਂ ਦੇ ਵਿੱਚ ਸਬਜ਼ੀਆਂ ਨਹੀਂ ਲਾਉਂਦੇ?
ਹਾਂ।
ਉਹ ਚੱਕਰ ਜਿਹੇ ਹੁੰਦੇ ਜਿਹੜੇ ਗੋਲ ਜਿਹੇ।
ਹਾਂਜੀ।
ਉਹ ਬਣਾਉਂਦੇ ਹੁੰਦੇ ਸੀ ਜ਼ਿਆਦੇ।
ਅੱਛਾ ਜੀ।
ਉਹ ਹੁਣ ਫੋਨ ਹੁਣ ਮੋਗੇ ਤੋਂ ਆਇਆ ਸੀਗਾ।
ਉਹੀ ਨਵੇਂ, ਬਸ ਜਿਹੜੀ ਨਵੀਂ ਟੈਕਨੋਲੋਜੀ ਚੱਲਦੀ ਆ, ਉਹੀ ਤੁਸੀਂ ਸ਼ੁਰੂ ਕਰਤੀ ਵੀ ਕਰ ਦਿੰਨੇ ਆ ਯਾਰ, ਆਪਾਂ ਨੂੰ ਕੰਮ ਤਾਂ ਕਰਨਾ ਹੀ ਆ।
ਉਹ ਸਬਜ਼ੀਆਂ ਵਾਲੇ ਮੰਗਦੇ ਆ ਸਾਥੋਂ ਹੁਣ।
ਹਾਂਜੀ।
ਸਮਝ ਗਿਆ?
ਠੀਕ ਹੈ ਜੀ।
ਜਿੰਨਾ ਮਰਜ਼ੀ ਬਣਾਈ ਚਲੋ ਬਾਈ।
ਠੀਕ ਹੈ ਜੀ।
ਤਾਂ ਉਹ ਪੂਰੇ ਹੀ ਨਹੀਂ ਹੁੰਦੇ ਹੱਥੋਂ ਬਸ।
ਹਾਂ ਜੀ, ਹਾਂ।
ਫਿਰ ਜ਼ਿਮੀਂਦਾਰਾਂ ਦੇ ਰਹਿ ਜਾਣਗੇ, ਜੇ ਉਹਨਾਂ ਦੇ ਪੂਰੇ ਕਰਨ ਲੱਗ।
ਹਾਂਜੀ, ਹਾਂਜੀ, ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ। ਬਣਾਉਣ ਵਾਲੇ ਬੰਦੇ ਨਹੀਂ ਨਾ ਰਹੇ ਓਨੇ। ਹਾਂਜੀ। ਬਾਪੂ ਦੀ ਪਿੱਠ ਕਰੀ ਹੋਈ ਹੈ। ਹੁਣ ਤੁਹਾਡਾ ਨੰਬਰ ਕਿੰਨਾ ਜੀ? ਜੇ ਭਾਈ ਕਿਸੇ ਨੇ ਟੋਕਰੇ ਬਣਵਾਉਣੇ ਹੋਣ, ਭੈਣ ਭਰਾ ਨੇ ਕਿਸੇ ਨੇ ਵੀ, ਨੰਬਰ ਕਿੰਨਾ ਜੀ?
ਨੰਬਰ 793।
793।
19399।
19399। 793 19399।
ਪੂਰਾ 700।
ਮੂਹਰੇ ਪੂਰਾ 700। 7 0, ਆਹੋ, 7 0 0 19 ਜੀ। ਕਿੰਨਾ ਬਾਪੂ ਜੀ? 793।
793 19399।
793 19399।
99।
ਹਾਂਜੀ, ਆਹ ਨੰਬਰ ਆ ਜੀ। ਜਿਹੜੇ ਵੀ ਕਿਸੇ ਭੈਣ ਭਰਾ ਨੇ ਟੋਕਰੇ ਬਣਵਾਉਣੇ ਆ ਤਾਂ ਆਪਣੇ ਬਾਈਆਂ ਨਾਲ ਸੰਪਰਕ ਕਰ ਸਕਦੇ ਆ ਜੀ। 793 19399। ਹਾਂਜੀ, ਆਹ ਨੰਬਰ ਆ ਜੀ। ਸਾਰੇ ਭੈਣ ਭਰਾ ਜ਼ਰੂਰ ਬਾਈਆਂ ਨਾਲ ਸੰਪਰਕ ਕਰਿਓ। ਵਧੀਆ ਕੰਮ ਆ, ਇੱਕ ਨੰਬਰ ਕੰਮ ਆ ਜੀ ਪੂਰਾ। ਐਨ ਸਾਂਗ ਕੇ, ਐ ਨਹੀਂ ਵੀ ਮੋਟੀਆਂ ਸਿੱਟੀਆਂ ਪਾ ਦੇਣਗੇ ਵਿੱਚ, ਪਤਲੀਆਂ ਦਾ ਟੋਕਰਾ ਬਣੂਗਾ ਪੂਰਾ ਵਧੀਆ। ਤੁਹਾਨੂੰ ਟੋਕਰਾ ਬਣਦਾ ਵੀ ਦਿਖਾਵਾਂਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਤਿਆਰ ਹੁੰਦੀ ਆ ਚੀਜ਼, ਤੇ ਵੀ ਬਾਕੀ ਕੰਮ ਵੀ ਬਾਈਆਂ ਦਾ ਦਿਖਾਵਾਂਗੇ ਭਾਈ ਵੀ ਇੱਕ ਨੰਬਰ ਕੰਮ ਆ, ਕੋਈ ਐ ਨਹੀਂ ਹੈਗਾ। ਹੁਣ ਉਹ ਮੋਟੀਆਂ ਸਿੱਟੀਆਂ ਸੀਗੀਆਂ, ਉਹ ਦੇਖ ਲਓ ਬਾਈ ਨੇ ਐ ਪਰੇ ਕੱਢਤੀਆਂ, ਇਹ ਵਿੱਚ ਨਹੀਂ ਲੱਗਣੀਆਂ, ਪਤਲੀ ਸਿੱਟੀ ਲੱਗਣੀ ਆ ਬਸ। ਪਤਲੀ ਸਿੱਟੀ ਦਾ ਬਣੂਗਾ, ਬਾਕੀ ਬਾਈਆਂ ਨੂੰ ਹੁਣ ਉਹ ਉਹਨਾਂ ਦਾ ਬਣਨਾ ਨਹੀਂ। ਪਤਲੀ ਸਿੱਟੀ ਦਾ ਟੋਕਰਾ ਬਣੂ, ਸਾਰਾ ਬਣਦਾ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਬਲੌਗ ਦੇ ਨਾਲ, ਚੱਕ ਦਿਓ ਫੱਟੇ। ਦੇਖੋ ਜੀ, ਹੁਣ ਮੋਟੀ ਸਿੱਟੀ ਆ ਜਿਹੜੀ, ਉਹਨੂੰ ਵਿਚਾਲਿਓਂ ਪਾੜ ਕੇ, ਹੁਣ ਇਹ ਪਾੜ ਕੇ ਬਾਪੂ ਘੁੰਮ ਜਾਣੀ ਆ ਨਾ ਥੱਲੇ ਵਿੱਚ, ਹੈ ਨਾ, ਇਹ ਲੱਗ ਜਾਣੀ ਆ ਵਿੱਚ।
ਨਹੀਂ ਨਹੀਂ, ਠੀਕ ਹੈ ਜੀ, ਠੀਕ ਆ। ਕੰਮ ਤੁਹਾਡਾ ਪੂਰਾ ਇੱਕ ਨੰਬਰ ਆ, ਬਾਬੇ ਦੀ ਮਿਹਰ ਆ ਪੂਰੀ। ਬਾਕੀ ਭਾਈ ਪੁਰਾਣੇ ਤੁਹਾਡੇ ਕਿੰਨੇ ਸਾਲ ਹੋ ਗਏ ਬਾਪੂ ਕੰਮ ਕਰਦਿਆਂ ਨੂੰ?
ਸਾਨੂੰ ਹੋ ਗਏ ਜੀ 35-40 ਸਾਲ।
35-40 ਸਾਲ? ਇਹ ਤਾਂ ਜਿਵੇਂ ਕਹਿੰਦੇ ਆ ਹੱਥਾਂ ਵਿੱਚ ਦੀ ਐਂ ਲੰਘ ਗਿਆ ਕੰਮ। ਨਹੀਂ ਨਹੀਂ, ਠੀਕ ਆ ਜੀ, ਠੀਕ ਆ। ਇੱਕ ਬਾਪੂ ਇੱਧਰ ਆ ਜੀ, ਇੱਕ ਬਾਪੂ ਇੱਧਰ ਆ ਆਪਣਾ। ਐ ਜੀ। ਨਹੀਂ ਨਹੀਂ, ਠੀਕ ਆ ਜੀ, ਠੀਕ ਆ। ਜਿਵੇਂ ਕਹਿੰਦੇ ਆ ਬਾਪੂ ਦੇਖਣਗੇ ਸਾਰੇ ਲੋਕ ਵੀ ਬਾਪੂ ਚੱਕੀ ਜਾਂਦਾ, ਖਰ ਚਲਾਈ ਜਾਂਦਾ ਸਾਊਥ ਫਿਲਮ ਵਾਲਿਆਂ ਵਾਂਗੂ। ਇਹ ਚੀਜ਼ ਬੜੀ ਵਧੀਆ ਦਾਤੀਆਂ ਜਿਹੀਆਂ ਨਾ, ਇਹਨਾਂ ਨਾਲ ਵੱਢ ਹੁੰਦੀ ਆ ਐਨ ਵਧੀਆ। ਐ ਐ ਐ ਐ ਧਰ ਧਰ ਕੇ ਸਿੱਟੋ। ਇੱਕ ਵੀਰਾ ਆਪਣਾ ਇੱਧਰ ਬੈਠਾ, ਇਹ ਵੀ ਸਿੱਟੀਆਂ ਸਿੱਧੀਆਂ ਕਰ ਰਹੇ ਆ, ਛਿੱਲ ਰਹੇ ਨੇ ਜੀ। ਤੇ ਵਾਹਿਗੁਰੂ ਭਾਈ ਇਹਨਾਂ ਨੂੰ ਵੱਧ ਤੋਂ ਵੱਧ ਕੰਮ ਦੇਵੇ ਹਨਾ, ਮਾਲਕ ਵੱਧ ਤੋਂ ਵੱਧ ਸਿਖਰਾਂ ਤੇ ਚਾੜ੍ਹੀ ਰੱਖੇ ਕੰਮ, ਕਿਰਪਾ ਕਰੇ ਮਾਲਕ। ਬਾਕੀ ਭਾਈ ਅਗਲੇ ਦੇ ਕੰਮ ਨੂੰ ਸਲਾਮ ਆ ਹਨਾ ਜੀ। ਹਾਂ, ਟੋਕਰੇ ਦੀ ਨਿਉ ਧਰਤੀ ਜੀ, ਵਾਹਿਗੁਰੂ ਦਾ ਨਾਂ ਲੈ ਲਿਆ ਬਾਬੇ ਨੇ। ਬਾਬਾ ਕਹਿੰਦਾ ਭਾਈ ਚੱਕ, ਟੋਕਰੇ ਦੀ ਨਿਉ ਧਰੀ ਗਈ। ਹੁਣ ਦੇਖੋ ਜੀ ਟੋਕਰਾ ਕਿਵੇਂ ਤਿਆਰ ਹੁੰਦਾ, ਕਿਵੇਂ ਬਣਦਾ, ਇਹ ਆਪਾਂ ਹੁਣ ਸਾਰਾ ਤੁਹਾਨੂੰ ਦਿਖਾਉਨੇ ਆ ਜੀ, ਸਾਰਾ ਦਿਖਾਵਾਂਗੇ ਐਨ। ਦੇਖੋ ਚੱਕਰੀ ਗੋਲ ਘੁੰਮਣੀ ਐ। ਇਹ ਹੁਣ ਜਿਵੇਂ ਕਹਿੰਦੇ ਵੀ ਐਕਸਪੀਰੀਅੰਸ ਹੁੰਦਾ ਨਾ, ਮਿੰਟ ਮਿੰਟ 'ਚ ਹੀ ਬਾਬੇ ਨੇ ਘੁਮਾ ਘੁਮਾ ਲਾ ਦੇਣੀਆਂ ਨੇ। ਚੱਕੋ, ਵਾਹ ਜੀ ਵਾਹ, ਕਿਆ ਬਾਤ ਹੈ, ਵਾਹਿਗੁਰੂ, ਬੱਲਾ ਬੱਲਾ ਬੱਲਾ। ਦੇਖ ਲਓ ਹੁਣ ਆਹ ਜਿਵੇਂ ਸਿੱਟੀਆਂ ਹੁਣ ਬਾਬੇ ਨੇ ਵਿਚਾਲਿਓਂ ਪਾੜ ਕੇ ਇਹਨਾਂ ਦਾ ਉਹ ਕਰ ਲਿਆ। ਹੁਣ ਆਪਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ ਨਹੀਂ ਨਾ। ਹੁਣ ਆਹ ਸਿਰੇ ਤੋਂ ਆਪਾਂ ਐਨ ਬਣਦਾ ਦਿਖਾਉਨੇ ਆ ਵੀ ਐਨ ਜੜ ਤੋਂ ਐ ਤਿਆਰ ਹੁੰਦਾ ਆਉਣਾ ਟੋਕਰਾ। ਦੇਖੋ ਜੀ, ਕੱਲੀ ਕੱਲੀ ਸਿੱਟੀ ਹੁਣ ਦੇਖੋ ਜੀ, ਉਹ ਵਿੱਚ ਐ ਪਾ ਕੇ ਉਹ ਲਾਤੀਆਂ, ਐ ਲਾ ਕੇ ਐ ਹੁਣ ਘੁਮਾਈ ਜਾਣੀ ਐ। ਲਓ ਜੀ, ਦੇਖੋ ਜੀ, ਕਿਆ ਬਾਤ ਹੈ। ਥੱਲੇ ਉੱਤੇ, ਥੱਲੇ ਉੱਤੇ, ਥੱਲੇ ਉੱਤੇ, ਬਸ ਇਹ ਕੰਮ ਆ ਵੀ ਥੱਲੇ ਉੱਤੋਂ ਦੀ, ਉੱਤੋਂ ਦੀ ਥੱਲੇ, ਉੱਤੋਂ ਦੀ ਥੱਲੇ, ਥੱਲੇ ਉੱਤੇ, ਥੱਲੇ ਉੱਤੇ ਘੁਮਾਈ ਜਾਣਾ ਗੋਲ ਗੋਲ। ਜਾਣੀ ਦੀ ਸਿੱਟੀਆਂ ਤਾਂ ਦੇਖ ਕੇ ਲੱਗਣੀਆਂ ਨਾ ਪਤਲੀਆਂ, ਆਪਣੇ ਵਰਗਾ ਤਾਂ ਇੱਥੇ ਹੋਰ ਹੀ ਕੋਈ ਕਰ ਦੂ ਲੂਛਣ ਖੜ੍ਹਾ।
ਨਹੀਂ, ਉਹ ਕਾਰੀਗਰ ਤੋਂ ਬਿਨਾਂ।
ਆਹੋ, ਇੱਥੇ ਟੋਕਰਾ ਨਹੀਂ, ਇੱਥੇ ਹੋਰ ਹੀ ਕੋਈ ਬਣ ਜਾਣਾ।
ਨਹੀਂ।
ਆਪਾਂ ਥੋੜ੍ਹੀ ਬਣਾ ਸਕਦੇ ਆਂ।
ਨਹੀਂ, ਉਹ ਮਿਸਤਰੀ।
ਲਓ ਜੀ, ਤਿੰਨ ਬੰਦੇ ਲੱਗੇ ਆ ਜੀ, ਇੱਕ ਇੱਧਰ ਬਾਬਾ ਲੱਗਿਆ, ਇੱਕ ਇੱਧਰ ਆਪਣਾ ਭਰਾ ਲੱਗਿਆ ਹੋਇਆ ਜੀ, ਇਹ ਵੀ ਨਿਉ ਧਰਨ ਲੱਗਿਆ ਟੋਕਰੇ ਦੀ।
ਲਓ ਜੀ, ਬਹੁਤ ਵਧੀਆ, ਐਵੇਂ ਕਹੀਏ ਵੀ ਸ਼ੁੱਧ ਕੰਮ ਆ ਜਮਾਂ ਜਮਾਂ, ਜਿਵੇਂ ਕਹਿੰਦੇ ਆ ਸਿਟੀਆਂ ਨੂੰ ਨਾ ਸੱਜਰੇ ਪ੍ਰਾਹੁਣੇ ਵਾਂਗੂ ਸ਼ਿੰਗਾਰ ਕੇ ਫੇਰ ਗੱਲ ਬਣਦੀ ਆ, ਊਈਂ ਨਹੀਂ। ਫੇਰ ਹੀ ਸਫਾਈ ਆਉਣੀ ਆ ਭਾਈ ਟੋਕਰੇ 'ਚ। ਹੁਣ ਊਈਂ ਵੀ ਵਿੰਗੀਆਂ ਟੇਢੀਆਂ ਜਿਹੀਆਂ, ਉਹ ਨਹੀਂ।
ਜਿਹੜੇ ਬੰਦੇ ਦਾ ਸਰੀਰ ਭਾਰਾ, ਉਹ ਵੀ ਨਹੀਂ ਬਣਾ ਸਕਦਾ।
ਨਾ ਨਾ, ਬਹਿ ਕੇ ਐਂ ਘੁੰਮਣਾ, ਇਹ ਤਾਂ ਮੇਨ ਆ।
ਜਿਹੜੇ ਬੰਦੇ ਦਾ ਢਿੱਡ ਵੱਡਾ, ਉਹ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ। ਵਾਹ ਜੀ ਵਾਹ। ਬਾਬਾ ਬਣਾ ਦੂ ਮੇਰੇ ਹਿਸਾਬ ਨਾਲ 10 ਮਿੰਟ। ਬਾਬਾ, ਕਿੰਨੇ ਮਿੰਟ 'ਚ ਬਣਾ ਦੇਣਾ ਟੋਕਰਾ? ਅੱਧੇ ਘੰਟੇ 'ਚ? ਵਾਹ ਜੀ ਵਾਹ, ਅੱਧੇ ਘੰਟੇ ਦੇ ਵਿੱਚ ਟੋਕਰਾ ਤਿਆਰ ਆ। ਹੁਣ ਨਿਉ ਧਰਤੀ ਜੀ, ਭੈਣ ਭਰਾ ਸਾਰੇ ਜੁੜੇ ਰਹੋ, ਦੇਖਿਓ ਫਿਰ ਕਿਵੇਂ ਟੋਕਰਾ ਤੁਹਾਨੂੰ ਦਿਖਾਉਂਦੇ ਆ ਕਿਵੇਂ ਤਿਆਰ ਹੁੰਦਾ। ਦੇਖੀ ਜਾਓ, ਜੁੜੇ ਰਹੋ, ਜਿਵੇਂ ਕਹਿੰਦੇ ਸਾਰੇ ਭੈਣ ਭਰਾ ਜੁੜੇ ਰਹੋ ਜੀ। ਤੁਹਾਡਾ ਭਰਾ ਜਿਵੇਂ ਕਹਿੰਦੇ ਆ ਵੀਲ ਚੇਅਰ ਤੇ ਹੀ ਆ, ਤੇ ਤੁਹਾਨੂੰ ਪਤਾ ਹੀ ਆ ਹਨਾ, ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਹੁਣ ਜਿੰਨਾ ਕੁ ਵੀ ਆਪਾਂ ਤੋਂ ਜੀ ਹੁੰਦਾ ਆਪਾਂ ਕਰੀ ਜਾਂਦੇ ਆ, ਬਣੀ ਜਾਂਦਾ ਜੀ। ਬਾਹਰ ਜਾਵਾਂਗੇ ਫਿਰ, ਬਾਹਰ ਜਾਇਆ ਕਰਾਂਗੇ ਜਾਂ ਤੁਰਨ ਫਿਰਨ ਲੱਗ ਗਏ ਫਿਰ ਹੋਰ ਵਧੀਆ ਬਣਾਇਆ ਕਰਾਂਗੇ, ਹੈ ਨਾ ਜੀ। ਤੇ ਜਿੰਨਾ ਕੁ ਆਪਾਂ ਤੋਂ ਜਿਹੜਾ ਵੀ ਕੰਟੈਂਟ ਆਉਂਦਾ ਆਪਾਂ ਛੱਡਦੇ ਨਹੀਂ, ਕਰਦੇ ਆ। ਸਪੋਰਟ ਜ਼ਰੂਰ ਕਰਿਓ, ਦੱਬੀ ਚੱਲਿਓ ਕੰਮ ਨੂੰ, ਖਿੱਚੀ ਚੱਲੋ, ਕਹਿੰਦਾ ਦੱਬੀ ਚੱਲ ਕੰਮ ਝੋਟਿਆ ਨੀਵੀਂ ਪਾ ਕੇ, ਹੈਂ। ਹਾਂਜੀ, ਨਹੀਂ ਨਹੀਂ, ਠੀਕ ਹੈ, ਠੀਕ। ਹਾਂਜੀ ਹਾਂਜੀ,
ਉਹਨੂੰ ਤਾਂ ਇੱਥੋਂ ਵੀ ਚੱਕਿਆ ਜਾਊ ਸਿੱਧਾ ਹੀ।
ਹਾਂਜੀ, ਟੋਏ ਦੇ।
ਰੌਲਾ ਇਹੀ ਹੈ, ਉਹਦੇ 'ਚ ਵਜ਼ਨ ਨਹੀਂ ਤੋਲਣਾ ਪੈਂਦਾ ਫਿਰ।
ਬਸ ਬਸ, ਆਹ ਹੁਣ ਜੀ ਨਿਵਾਂ ਜਿਵੇਂ ਕਹਿੰਦੇ ਆ ਵੀ ਚਕਰੇ ਬਣਾਤੇ ਜੀ, ਚਕਰੇ ਬਣਾ ਕੇ, ਹਾਂ, ਨਿਵਾਂ ਬਣਾਤੀਆਂ, ਨਿਵਾਂ ਬਣ ਗਈਆਂ ਜੀ। ਤੇ ਹੁਣ ਫਿਰ ਕੱਢਣਗੇ ਜੀ ਟੋਏ।
ਛੋਟੇ
ਟੋਏ, ਛੋਟੇ ਛੋਟੇ ਟੋਇਆਂ ਦੇ ਵਿੱਚ ਇਹਨਾਂ ਨੂੰ ਧਰ ਕੇ ਫਿਰ ਉਹਨਾਂ ਦੇ ਉੱਤੇ ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਹੁੰਦਾ ਸਿਸਟਮ। ਜੁੜੇ ਰਹੋ ਸਾਰੇ ਭੈਣ ਭਰਾ, ਬਹੁਤ ਤਕੜਾ ਜੇ ਪ੍ਰੋਜੈਕਟ ਬਣ ਰਿਹਾ। ਦੇਖਿਓ ਫਿਰ ਕਿਵੇਂ ਹੁੰਦੀ ਹੈ ਤਿਆਰ ਚੀਜ਼, ਹੈ ਨਾ, ਦੇਖਣ ਵਾਲੀ ਚੀਜ਼ ਹੈ ਜੀ। ਟੋਆ ਪੱਟ ਲਿਆ, ਹੁਣ ਟੋਆ ਪੱਟ ਕੇ ਉੱਤੇ ਬੋਰੀ ਧਰਤੀ। ਹੁਣ ਕਹਿੰਦੇ ਆ ਵੀ ਗੋਲ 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 ਘੁੰਮੀ ਜਾਣਾ ਜੀ, ਤੇ ਐਂ ਬਸ ਪਾਈ ਜਾਣੀਆਂ ਨੇ ਐਨ, ਬਸ ਟੋਕਰਾ ਬਣ ਜਾਣਾ ਜੀ ਫਿਰ। ਇਹ ਤੁਹਾਨੂੰ ਦਿਖਾਉਂਦੇ ਆ ਟੋਕਰਾ ਤਿਆਰ ਹੋ ਜੂ ਜਦੋਂ ਵੀ ਹੁਣ ਤਿਆਰ ਹੋ ਗਿਆ। ਬਸ ਐਂ ਟੋਆ ਪੱਟ ਕੇ, ਹੁਣ ਜਿਵੇਂ ਉਹ ਬਾਪੂ ਟੋਆ ਪੱਟ ਰਿਹਾ, ਉਹਦੇ ਉੱਤੇ ਬੋਰੀ ਧਰ ਲੈਣੀ ਆ, ਬਾਅਦ ਚ ਗੋਲ ਗੋਲ ਘੁੰਮੀ ਜਾਣਾ, ਵਿੱਚ ਪਾਈ ਜਾਣੇ ਨੇ ਆਹ, ਜਿਵੇਂ ਬਾਪੂ ਕਰ ਰਿਹਾ, ਤੇ ਟੋਕਰਾ ਤਿਆਰ ਹੋ ਜਾਣਾ ਜੀ। ਬਸ ਦੇਖੀ ਚੱਲੋ ਤੁਸੀਂ ਬਣਦਾ ਕੀ ਹੈ, ਬਸ ਜੁੜੇ ਰਹੋ ਸਾਰੇ ਭੈਣ ਭਰਾ।
ਹਿੰਮਤਪੁਰੇ ਤੋਂ ਬਾਈ ਹੁਣੀ ਆਉਂਦੇ ਆ ਭਾਈ। ਹਿੰਮਤਪੁਰਾ ਪਿੰਡ ਆ ਜੀ। ਹਿੰਮਤਪੁਰੇ ਦੀਆਂ ਕਹੀਆਂ ਵੀ ਮਸ਼ਹੂਰ ਹੋਈਆਂ ਨੇ।
ਕਹੀਆਂ ਤਾਂ ਹੁਣ ਵੀ ਬਣਦੀਆਂ, ਮੈਂ ਕਹਿੰਦਾ।
ਹਾਂ, ਹਾਂ, ਬਣਦੀ।
ਕਹੀਆਂ ਮਸ਼ਹੂਰ ਹੋਈਆਂ ਹਿੰਮਤਪੁਰੇ ਦੀ।
ਬੁੜ੍ਹੇ ਅੱਗੇ ਕਹਿਣਾ ਹੁੰਦਾ, ਕਹਿੰਦੇ ਕਹੀ ਤਾਂ ਹਿੰਮਤਪੁਰੇ
ਆਹ ਦੇਖ ਲਓ ਜੀ, ਹੁਣ ਜਿੰਨੀਆਂ ਸਿੱਟੀਆਂ ਆਲੇ ਦੁਆਲੇ ਖੜ੍ਹੀਆਂ ਨੇ, ਇਹ ਸਾਰੀਆਂ ਐਂ ਗੋਲ ਗੋਲ ਘੁਮਾ ਕੇ ਵਿੱਚ ਦੀ ਕੱਢਣੀਆਂ ਨੇ। ਫੇਰ ਜਾਣੀ ਦੀ ਜਿਵੇਂ ਕਹਿੰਦੇ ਆ ਵੀ ਤਹਿ ਲੱਗਦੀ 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 ਟੋਕਰਾ ਤਿਆਰ ਹੋ ਜਾਣਾ। ਦੇਖੀ ਚੱਲੋ ਸਾਰੇ ਭੈਣ ਭਰਾ, ਸਪੀਡ, ਅੱਧੇ ਘੰਟੇ ਦੇ ਵਿੱਚ ਟੋਕਰਾ ਤਿਆਰ। ਮਿਹਨਤ ਬਹੁਤ ਆਉਂਦੀ ਹੈ ਜੀ। ਪਹਿਲਾਂ ਸਿੱਟੀਆਂ ਸਾਫ਼ ਕਰੀਆਂ, ਫਿਰ ਛਿੱਲੀਆਂ, ਬਹੁਤ ਮਿਹਨਤ ਆ। ਅੱਜ ਸੀਗਾ ਜੀ ਨਗਰ ਕੀਰਤਨ, ਨਗਰ ਕੀਰਤਨ ਤੇ ਨੂਰੇ ਹੁਣੀ ਹੁਣ ਆਏ ਨੇ ਨਗਰ ਕੀਰਤਨ ਤੋਂ। ਕੱਢ ਦੋ ਜੀ, ਬੁਲਬੁਲੇ ਲਿਆਇਆ ਨੂਰਾ। ਕਿਆ ਬਾਤ ਹੈ, ਬੱਲਾ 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 ਬੱਲਾ, ਆਹਾ ਹਾ ਹਾ, ਆਹਾ ਹਾ। ਦੁਬਾਰਾ ਕਰੋ। ਇਹ ਜੀ ਗਊ ਆ, ਇਹਦੇ ਪਤਾ ਨਹੀਂ ਕੀ ਹੁੰਦਾ, ਇਹ ਐਂ ਕਰਦੀ ਆ। ਹਾਂਜੀ, ਹਾਂਜੀ, ਹਾਂਜੀ। ਨਹੀਂ, ਨਹੀਂ ਜੀ। ਐ ਨੂਰਾ ਕੱਢਦਾ ਬੁਲਬੁਲੇ, ਕਿਉਂ? ਓ ਬੱਲੇ। ਵਾਹ ਜੀ ਵਾਹ, ਐ ਬੁਲਬੁਲੇ ਬੁਲਬੁਲੇ ਕਰਤੇ। ਨੂਰੇ ਨੇ ਸਵਾਗਤ ਕਰਤਾ ਬੁਲਬੁਲਿਆਂ ਨਾਲ। ਦੇਖੋ ਜੀ, ਟੋਕਰਾ ਤਿਆਰ ਹੋ ਰਿਹਾ।
ਫੇਰ ਕਰਕੇ ਦਿਖਾ, ਤੂੰ ਮੋਬਾਈਲ ਉਧਰ ਨੂੰ ਕਰਿਆ ਕਰ ਨਾ ਮੈਨੂੰ।
ਯੇ ਬੇਬੀ, ਦੇਖੋ ਜੀ, ਅੱਧਾ ਟੋਕਰਾ ਤਿਆਰ ਹੋ ਗਿਆ ਜੀ। ਇੱਧਰ ਨੂਰਾ ਬੁਲਬੁਲੇ, ਕਿਉਂ?
ਹੁਣ ਨਹੀਂ, ਦੁਬਾਰਾ ਭਰ ਲਿਆ।
ਦੁਬਾਰਾ ਭਰ ਪੁੱਤ।
ਹੁਣ ਦੇਖੀਂ ਬੁਲਬੁਲੇ ਨਿਕਲਦੇ।
ਐ ਚਾਹ ਜੀ ਹੁਣੀ ਪੀਤੀ ਆ। ਲੈ ਬੇਬੀ, ਖਿੱਚੋ, ਖਿੱਚੋ ਕੰਮ ਨੂੰ। ਐ ਐ ਬੁਲਬੁਲੇ ਬੁਲਬੁਲੇ ਕਰਤੇ ਨੂਰੇ ਨੇ।
ਓ ਬੱਲੇ ਬੱਲੇ।
ਕਿਉਂ? ਨਹੀਂ, ਠੀਕ ਐ, ਐਂ ਖਿੱਚ ਕੇ ਰੱਖੋ ਕੰਮ। ਟੋਕਰੇ ਬਿਨਾਂ ਵਿਆਹ ਨਹੀਂ ਪੂਰਾ ਹੁੰਦਾ। ਭਾਜੀਆਂ ਟੋਕਰਿਆਂ 'ਚ ਹੀ ਧਰ ਹੁੰਦੀਆਂ ਨੇ। ਟੋਕਰਾ ਤਾਂ ਮੇਨ ਚੀਜ਼ ਆ, ਜਿਵੇਂ ਕਹਿ ਦਈਏ ਪੁਰਾਣਾ। ਰੱਬ ਦੀਆਂ ਚੀਜ਼ਾਂ ਦੇਖ ਲਓ, ਰੱਬ ਨੇ ਹੈ ਨਾ ਕਿਵੇਂ ਚੀਜ਼ਾਂ। ਹਾਂਜੀ, ਵਿਆਹ ਦਾ ਲੱਡੂ ਪ੍ਰਧਾਨ, ਸਹੀ ਗੱਲ ਆ ਜੀ। ਕੁਦਰਤ ਨੇ ਸਭ ਚੀਜ਼ਾਂ ਤਿਆਰ ਕਰੀਆਂ ਨੇ। ਕੋਈ ਹੈਗੀ ਤਾਂ ਇਹ ਕੁਦਰਤੀ ਆ, ਕੁਦਰਤ ਦੀਆਂ ਗੱਲਾਂ ਨੇ ਸਭ, ਉਹਦੀਆਂ ਖੇਡਾਂ ਨੇ।
ਤੂਤ ਹੋ ਗਿਆ, ਤੂਤ ਦੇ ਸਿਰੇ। ਹੁਣ ਬੰਗਲਾਦੇਸ਼ ਦੇ ਵਿੱਚ ਤੂਤ ਦੇ ਪੱਤਿਆਂ ਦੀ ਦਾਰੂ ਕੱਢਦੇ ਆ। ਹਾਂਜੀ, ਤੂਤ ਦੇ ਪੱਤਿਆਂ ਦੀ। ਉਹ ਕਹਿੰਦੇ ਵੀ ਕਿਵੇਂ, ਉਹਨਾਂ ਫਿਰ ਦਿਖਾਈ। ਤੂਤ ਦੇ ਪੱਤੇ ਪਹਿਲਾਂ ਉਹ ਕਰਦੇ ਆ, ਜਿਵੇਂ ਆਪਾਂ ਗੁੜ ਕਰਦੇ ਆ, ਧਰ ਕੇ ਫਿਰ ਪਾਣੀ 'ਚ ਉਹਨੂੰ ਧਰ ਕੇ ਭੱਠੀ ਉਵੇਂ ਲਾ ਕੇ ਜਿਵੇਂ ਆਪਾਂ ਲਾਉਂਦੇ ਆ, ਐਂ ਕਰਕੇ ਉਹਨਾਂ ਦਾਰੂ ਕੱਢੀ ਤੂਤ ਦੇ ਪੱਤਿਆਂ ਦੀ। ਦੇਖ ਲਓ।
ਇਹ ਤਾਂ ਏਡੇ ਏਡੇ ਕੁ ਕਰਕੇ ਰੱਖਤੇ।
ਆਹ ਉਹਦੇ ਪੁੱਤ ਬਣਦਾ ਫਿਰ ਐਡੇ ਐਡੇ ਕੇ ਨਿਉ ਆ, ਇਹ ਬਣਾਏ ਆ, ਇਹਨਾਂ ਦੇ ਟੋਕਰੇ ਬਣਨਗੇ ਸਾਰੇ। ਜਿਵੇਂ ਆਹ ਸਾਰਾ ਤਿਆਰ ਕਰਿਆ, ਇਹਨੂੰ ਹੁਣ ਟੋਏ ਦੇ ਵਿੱਚ ਧਰ ਕੇ ਸਿੱਟੀਆਂ ਸਾਰੀਆਂ ਇਹ ਜੋੜ ਦੇਣੀਆਂ ਨੇ ਵਿੱਚ ਇਹਨਾਂ ਦੇ ਲਾ ਲਾ ਸਿੱਟੀਆਂ। ਜਿਵੇਂ ਆਹ ਦੇਖੋ ਹੁਣ ਬਣਦਾ, ਦੇਖੋ ਤੁਸੀਂ ਸਾਰੇ। ਐਂ ਬਣਾਈ ਦੇ ਬਣਾ ਦੇਣਾ ਬਾਈਆਂ ਨੇ, ਦੇਖੀ ਚੱਲੋ। ਜਿਹੜੀ ਕੋਈ ਬਾਹਲੀ ਚੇੜੀ ਆਉਂਦੀ ਆ, ਉਹਨੂੰ ਆਪਦਾ ਉੱਥੇ ਹੀ ਸੈਟਿੰਗ ਕਰਕੇ ਫਿੱਟ। ਚਲੋ ਜੀ, ਚੱਕ ਫੇਰ ਮੋੜਤੀ। ਕਿਉਂ, ਇਹ ਵੀ ਚੇੜੀ ਆ। ਚਾਰ ਦੋਵੇਂ ਜੇ ਹੋਰ ਵਿੱਚ ਜੋੜ ਕੇ ਜਿੰਨਾ ਮਰਜ਼ੀ ਵੱਡਾ ਬਣਾ ਲਓ। ਬਣਨ ਨੂੰ ਤਾਂ ਐਂ ਤਾਂ ਹੁਣ ਜਿਵੇਂ ਵਿੱਚ ਬੈਠੇ ਹੋ ਤੁਸੀਂ, ਸਿੱਟੀਆਂ ਐਂ ਘੁਮਾ ਘੁਮਾ ਕੇ ਤੁਹਾਡੇ ਸਿਰ ਜਿੱਡਾ ਵੀ ਬਣ ਸਕਦਾ ਟੋਕਰਾ, ਹੈ ਨਾ ਜੀ? ਬਣ ਜਾਂਦਾ। ਹਾਂ, ਐ ਸੈਟਿੰਗ ਕਰਨੀ ਪੈਂਦੀ ਆ ਭਾਈ ਟੋਕਰੇ ਦੀ, ਦੇਖੋ ਕਿਉਂ।
ਚਾਹੇ ਲੰਮੀਆਂ ਨਾ ਹੋਣ, ਇਹਨਾਂ ਦਾ ਵੀ ਹੋ ਸਕਦਾ।
ਹਾਂ, ਹਾਂ ਬਈ।
ਹਾਂ, ਹਾਂ।
ਦੁਬਾਰਾ ਵਿੱਚ
ਗਾਂਹ ਗਾਂਹ ਹੋਰ ਲੱਗੀ ਜਾਂਦੀਆਂ।
ਗਾਂਹ ਦੀ ਗਾਂਹ ਉਹ ਤਾਂ ਠੋਕੀ ਜਾਣੀਆਂ ਨੇ ਵਿੱਚ ਹੁਣ।
ਵਿੱਚ ਹੋਰ।
ਹੁਣ ਤਾਂ ਜਿਵੇਂ ਕਹਿੰਦੇ ਆ ਵੀ ਪਰੋਈ, ਵਿੱਚ ਪਰੋਈ ਜਾਣੇ ਆ। ਸਿੱਟੀਆਂ ਵਿੱਚ ਪਰੋਈ ਜਾਣੀਆਂ ਨੇ, ਟੋਕਰਾ ਬਣੀ ਜਾਣਾ ਬਸ।
ਬਾਈ ਬਸ ਛੋਟਾ ਨਹੀਂ ਰਹੂਗਾ ਬਸ।
ਇਹਦੇ ਗਾਹਾਂ ਹੁਣ ਹੋਰ ਠੋਕਣਗੇ ਫਿਰ, ਗਾਹਾਂ ਹੋਰ ਲੱਗੂ ਨਾ, ਟੋਕਰਾ ਵੱਡਾ ਬਣ ਜਾਣਾ ਪੂਰਾ।
ਨਹੀਂ, ਇਹ ਤਾਂ ਮੈਂ ਕਹਿੰਦਾ ਬੰਦ ਕਰ।
ਨਹੀਂ, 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 ਅਰੇ ਵਿੱਚ ਹੋਰ ਲੱਗਣਗੀਆਂ, ਤੂੰ ਦੇਖੀ ਤਾਂ ਚੱਲ।
ਲੱਗਣਗੀਆਂ ਬਾਈ?
ਹਾਂ, ਹਾਂ। ਹਲੇ ਤਾਂ ਬਣ ਰਿਹਾ।
ਅੱਛਾ, ਅੱਛਾ।
ਹੁਣ ਬਣ ਗਿਆ ਨਾ ਬਸ, ਹੁਣ ਟੋਕਰਾ ਹੀ ਬਣ ਜਾਣਾ ਇਹ। ਟੋਕਰਾ ਹੁਣ ਥੋੜਾ ਇਹ, ਬੰਦਾ ਵਿੱਚ ਬੈਠਾ ਟੋਕਰੇ ਦੇ, ਹੋਰ ਆਪਾਂ ਕਿਹੜਾ ਇਹ 'ਚ ਲੱਦਣੇ ਆ ਬੰਦੇ। ਟੋਕਰਾ ਬਣ ਗਿਆ ਵਧੀਆ, ਠੀਕ ਆ। ਦੇਖ ਲਓ ਜੀ ਕਿੱਥੋਂ ਹੈ ਨਾ ਨਿਉ ਧਰ ਕੇ ਕਿਵੇਂ ਹੁਣ ਐਨ ਜਾਣੀ ਦੀ ਟੋਕਰਾ ਗੋਲ ਕਰਤਾ ਚੱਕਰੀ ਵਾਂਗੂ। ਦੇਖੋ, ਐਂ ਬਣਦਾ ਜੀ ਟੋਕਰਾ।
ਕਲਾ, ਕਲਾ, ਕਲਾ ਵਰਤਾਉਣੀ ਪੈਂਦੀ ਆ, ਕਲਾ ਊਈਂ ਨਹੀਂ ਨਾ ਬਣਦੀ। ਇੱਧਰ ਬਾਈ ਜੀ ਇੱਧਰ ਵੀ ਲੱਗੇ ਹੋਏ ਨੇ ਤੇ ਤਿੰਨ ਟੋਕਰੇ ਤਿਆਰ ਹੋ ਰਹੇ ਆ ਜੀ। ਤਿੰਨ ਤਾਂ ਤਿਆਰ ਹੋ ਰਹੇ ਆ ਤੇ ਤਿੰਨ ਹੀ ਇਹਨਾਂ ਨੇ ਪਰੋਏ ਪਏ ਨੇ ਹੋਰ, ਉਹ ਵੀ ਤਿਆਰ ਹੋ ਜਾਣਗੇ। ਉਹੀ ਅੱਧਾ ਕੁ ਘੰਟਾ ਲੱਗਦਾ ਭਾਈ ਇੱਕ ਟੋਕਰੇ ਨੂੰ, ਅੱਧਾ ਕੁ ਘੰਟਾ। ਨਹੀਂ, ਅੱਧਾ ਕੁ ਹੀ ਲੱਗਦਾ ਡੈਡੀ।
ਤਿਆਰ ਕਰਕੇ ਫਿਰ ਅੱਧਾ ਹੀ ਲੱਗਦਾ।
ਅੱਧਾ ਕੁ ਹੀ ਲੱਗਦਾ।
ਪੀਲਾ ਕਰਕੇ ਫਿਰ ਲੱਗਦਾ। ਪੀਲਾ ਤਿਆਰ ਕਰਕੇ ਫਿਰ ਅੱਧਾ ਹੀ। ਉਹ ਵੱਧ ਲੱਗਦਾ। ਉਹ ਵੱਧ ਲੱਗ ਜਾਂਦਾ।
ਊਂ ਤਾਂ ਵੱਧ ਆ ਨਾ, ਜਦ ਬਣਾਉਣ ਲੱਗ ਜਾਂਦੇ ਆ।
ਹਾਂ, ਬਣਾਉਣ ਲੱਗਦੇ ਉਹ।
ਫੇਰ ਤਾਂ ਅੱਧੇ ਘੰਟੇ, ਅੱਧੇ ਘੰਟੇ ਤਿਆਰ ਆ ਟੋਕਰਾ।
ਹਾਂ।
ਲਓ ਜੀ, ਦੋ ਟੋਕਰੇ ਤਿਆਰ ਹੋ ਗਏ, ਜਿਵੇਂ ਕਹਿੰਦੇ ਆ ਵੀ ਐਨ ਸਫਾਈ ਹੋ ਰਹੀ ਆ, ਐਨ ਹੁਣ ਐਨ ਸੈਟਿੰਗ ਕਰ ਰਹੀ ਆ।
ਬਾਕੀ ਸਾਡੇ ਪਿੰਡ ਮੈਂ
ਐਨ ਪੂਰਾ। ਬਾਪੂ ਇੱਧਰ ਧਰੀਂ ਇਹਨੂੰ, ਇੱਥੇ ਧਰ ਦੇ ਬੜਾ। ਲਓ ਜੀ, ਜਿਵੇਂ ਕਹਿੰਦੇ ਆ ਪਰੋਤਾ ਨਾ ਐਨ, ਵਾਹ ਜੀ ਵਾਹ, ਪੂਰਾ ਐਨ ਸੋਹਣਾ ਲੱਗਦਾ। ਥੱਲਿਓਂ ਛਿੱਟੀਆਂ ਦੇਖੋ ਚਿੱਟੀਆਂ ਐਨ ਤਾਂਹ ਨੂੰ ਐ ਚਮਕਦੀਆਂ ਆਉਂਦੀਆਂ ਨੇ ਵਿੱਚ ਦੀ, ਐਨ ਕੱਲੀ ਕੱਲੀ ਛਿੱਟੀ ਪਰੋਤੀ। ਵਾਹ ਜੀ ਵਾਹ, ਮੰਨ ਗਏ ਜੀ ਤੁਹਾਡੀ ਕਲਾ ਨੂੰ। ਬਹੁਤ ਬਈ ਕਲਾ ਭਾਈ ਬਹੁਤ ਤਕੜੀ। ਕਿਆ ਬਾਤ ਹੈ, ਟੋਕਰਾ ਬਣ ਗਿਆ ਜੀ। ਐ ਟੋਕਰਾ ਤਿਆਰ ਕਰਦੇ ਆ ਜੀ, ਆਹ ਬਣ ਗਿਆ, ਉਵੇਂ ਤਿਆਰ ਕਰਦੇ ਆ, ਦੇਖ ਲਓ। ਲਓ ਜੀ, ਟੋਕਰਾ ਬਣ ਗਿਆ। ਐ ਟੋਕਰਾ ਤਿਆਰ ਹੁੰਦਾ ਜੀ, ਤੁਹਾਨੂੰ ਦਿਖਾ ਤਾ ਸਾਰਾ। ਤੇ ਸਾਰੇ ਭੈਣ ਭਰਾ ਜੀ ਬਲੌਗ ਦੇਖਿਓ ਸਮਾਰ ਕੇ ਜਮਾਂ। ਤੇ ਬਾਈ ਜੀ ਹੁਣਾਂ ਦਾ ਨੰਬਰ ਹੈਗਾ 719 793 19399, 793 19399 ਨੰਬਰ ਆ ਬਾਈਆਂ ਦਾ। ਜੇ ਉਹ ਵੀ ਕਿਸੇ ਨੇ ਭੈਣ ਭਰਾ ਨੇ ਟੋਕਰਾ ਬਣਾਉਣਾ ਜੀ, ਬਣਾ ਸਕਦਾ ਜੀ, ਫੋਨ ਕਰ ਸਕਦੇ ਆ। ਤੇ ਫੋਨ ਨੰਬਰ ਦੱਸਤਾ ਤੁਹਾਨੂੰ ਆਪਾਂ। ਜੋ ਵੀ ਭੈਣ ਭਰਾ ਭਾਈ ਵੱਧ ਤੋਂ ਵੱਧ ਬਾਈਆਂ ਨੂੰ ਕੰਮ, ਜਦੋਂ ਵੀ ਫੋਨ ਕਰੋਗੇ ਬੰਦੇ ਹਾਜ਼ਰ ਹੋਣਗੇ। ਵੱਧ ਤੋਂ ਵੱਧ ਭਾਈ ਬਾਈਆਂ ਤੋਂ ਕੰਮ ਕਰਾਇਓ ਵੱਧ ਤੋਂ ਵੱਧ। ਹੁਣ ਨੰਬਰ ਤੁਹਾਨੂੰ ਦੱਸਤਾ ਜੀ ਸਾਰਿਆਂ ਨੂੰ। ਤੇ ਕੰਮ ਪੂਰਾ ਇੱਕ ਨੰਬਰ ਆ ਜੀ, ਤੁਹਾਡੇ ਸਾਹਮਣੇ ਆ, ਟੋਕਰਾ ਤਿਆਰ ਹੋ ਗਿਆ। ਤੇ ਸਾਰੇ ਭੈਣ ਭਰਾ ਵੀਡੀਓ ਬਲੌਗ ਦੇਖੋ ਜੀ ਵੱਧ ਤੋਂ ਵੱਧ, ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ, ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਦੋ ਫੱਟੇ।